ਚੈੱਕ ਕਰ ਲਓ ਜੀ ਸਾਰੇ, ਠੀਕ ਹੈ?
ਹਾਂਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਫਰੀਦਕੋਟ ਤੋਂ ਆਏ ਹੋਏ ਮੇਰੇ ਸਾਰੇ ਪੱਤਰਕਾਰ ਭਰਾਵਾਂ ਦਾ, ਤੁਹਾਡਾ ਮੈਂ ਸਾਰਿਆਂ ਦਾ ਸਵਾਗਤ ਕਰਦਾ ਹਾਂ। ਅੱਜ ਦੇ ਮੁੱਦੇ ਨੂੰ ਤੁਸੀਂ ਕਵਰ ਕਰਨ ਆਏ, ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਮੇਨਲੀ ਜਿਹੜਾ ਇੱਕ ਦੋ ਦਿਨ ਪਹਿਲਾਂ ਸਾਰੇ ਮੇਰੇ ਭਰਾਵਾਂ ਨੇ ਦੇਖਿਆ, ਸਾਡੇ ਬੜੇ ਮਾਣਯੋਗ ਜਿਹੜੇ ਸਾਬਕਾ ਐਮਐਲਏ ਸਾਹਿਬ ਕਿੱਕੀ ਢਿੱਲੋਂ ਜੀ ਨੇ ਇੱਕ ਡਿਬੇਟ ਵਾਸਤੇ ਚੈਲੰਜ ਕੀਤਾ ਹੈ ਵੀ ਮੈਂ ਚੈਲੰਜ ਕਰਦਾ ਵੀ ਡਾਟਾ ਲੈ ਆਓ ਤੇ ਮੇਰੇ ਨਾਲ ਬਹਿ ਕੇ ਇੱਕ ਓਪਨ ਡਿਬੇਟ ਦੇ ਵਿੱਚ ਆ ਕੇ ਮੇਰੇ ਨਾਲ ਗੱਲ ਕਰੋ। ਮੈਂ ਬਤੌਰ ਜ਼ਿੰਮੇਵਾਰ ਇੱਕ ਸ਼ਹਿਰ ਦਾ ਵਸਨੀਕ ਹੋਣ ਦੇ ਨਾਤੇ ਤੇ ਆਮ ਆਦਮੀ ਪਾਰਟੀ ਦਾ ਲੀਡਰ ਹੋਣ ਦੇ ਨਾਤੇ ਮੈਂ ਉਸ ਤੋਂ ਬਾਅਦ ਪੰਦਰਾਂ ਸਾਲਾਂ ਦੀਆਂ ਆਰਟੀਆਈਆਂ ਦਾ ਡਿਸਕਸ ਕਰਕੇ ਆਪਦੇ ਵਕੀਲ ਦੇ ਨਾਲ ਸੱਤ ਮਹਿਕਮਿਆਂ ਦੇ ਵਿੱਚ ਪੰਦਰਾਂ ਸਾਲ ਮੈਂ ਕਿਉਂ ਚੁਣੇ? ਕਿਉਂਕਿ ਇਹਦੇ ਵਿੱਚ ਸਾਡੀ ਆਪ ਦੀ ਸਰਕਾਰ ਦੀ ਕਾਰਜਕਾਰੀ, ਉਦੋਂ ਪਿਛਲੀ ਸਰਕਾਰ ਕਾਂਗਰਸ ਦੀ ਕਾਰਜਕਾਰੀ ਅਤੇ ਉਦੋਂ ਪਿਛਲੀ ਸਰਕਾਰ ਅਕਾਲੀ ਦਲ ਦੀ ਕਾਰਜਕਾਰੀ ਆ ਗਈ। ਸੱਤ ਮਹਿਕਮਿਆਂ ਦਾ ਮੈਂ ਪੰਦਰਾਂ ਸਾਲ ਦਾ ਰਿਕਾਰਡ ਮੈਂ ਉਹਨਾਂ ਤੋਂ ਮੰਗਿਆ। ਕੱਲ ਦੀ ਡੇਟ ਦੇ ਵਿੱਚ ਉਹ ਸਾਰੇ ਮਹਿਕਮਿਆਂ ਨੂੰ ਆਰਟੀਆਈਆਂ ਮੇਰੀਆਂ ਪਹੁੰਚ ਗਈਆਂ ਹੈਗੀਆਂ। ਉਹਦੀ ਕਾਪੀ ਇੱਕ ਇੱਕ ਮੈਂ ਤੁਹਾਨੂੰ ਸਾਰੇ ਭਰਾਵਾਂ ਨੂੰ ਵੀ ਦਿੰਦਾ ਤੇ ਪ੍ਰੈਸ ਨੋਟ ਦੀ ਕਾਪੀ ਵੀ ਮੈਂ ਸਾਰਿਆਂ ਨੂੰ ਦੇਣ ਲੱਗਾ। ਇਹਦੇ ਵਿੱਚ ਮੈਂ ਫਰੀਦਕੋਟ ਦਾ ਇੱਕ ਡਿਵੈਲਪਮੈਂਟ ਦਾ ਰਿਪੋਰਟ ਕਾਰਡ ਦੇਣਾ ਚਾਹੁੰਦਾ ਹੈ ਵੀ ਜਿਹਦੇ ਵਿੱਚ ਤਾਂ ਜੋ ਜਦੋਂ ਇਹ ਇਨਫੋਰਮੇਸ਼ਨ ਸਾਰੀ ਆ ਜਾਂਦੀ ਹੈ, ਇਹ ਕਹਿਣਾ ਬੜਾ ਸੌਖਾ ਹੈ ਵੀ ਸੜਕਾਂ ਬਣ ਗਈਆਂ, ਨਾਲੀਆਂ ਬਣ ਗਈਆਂ, ਜੇ ਬਣੀਆਂ ਸੀ ਤਾਂ ਕਿੱਥੇ ਗਈਆਂ? ਉਹ ਹੁਣ ਆਰਟੀਆਈ ਬੇਸਡ ਡਾਕੂਮੈਂਟ ਦੱਸਣ ਕਿੰਨੇ ਪੈਸੇ ਕਿਹੜੇ ਮਹਿਕਮੇ 'ਚ ਕਦੋਂ ਆਏ, ਕਿੱਥੇ ਵਰਤੇ ਗਏ, ਕਿਹਨੇ ਵਰਤੇ ਤੇ ਕਾਹਦੇ ਤੇ ਲਾਤੇ। ਮੈਂ ਇੱਕ ਇੱਕ ਕਰਕੇ ਤੁਹਾਨੂੰ ਮਹਿਕਮਿਆਂ ਦੇ ਬਾਰੇ ਜਾਣਕਾਰੀ ਦਊਂਗਾ ਵੀ ਕਿਹੜੇ ਮਹਿਕਮੇ ਤੋਂ ਮੈਂ ਕਿਹੜੀ ਜਾਣਕਾਰੀ ਮੰਗੀ ਹੈ, ਤਾਂ ਜੋ ਤੀਹ ਦਿਨ ਦੇ ਵਿੱਚ ਵਿੱਚ ਆਰਟੀਆਈ ਆਪਣੀ ਆ ਜਾਣੀ ਹੈ। ਨਾਲ ਹੀ ਮੈਂ ਬੇਨਤੀ ਕਰੂੰਗਾ ਸਾਰੇ ਪ੍ਰਸ਼ਾਸਨ ਨੂੰ ਵੀ ਜਿੰਨੀ ਜਲਦੀ ਤੁਸੀਂ ਇਹ ਆਰਟੀਆਈ ਦੇ ਦਿਓਗੇ ਸਾਨੂੰ, ਓਨੀ ਜਲਦੀ ਅਸੀਂ ਡਿਬੇਟ ਵਾਸਤੇ ਫਰੀਦਕੋਟ ਦੀ ਕਾਰਜਕਾਰੀ ਰਿਪੋਰਟ ਕਾਰਡ ਤੁਹਾਡੇ ਸਾਹਮਣੇ ਆਪਦੇ ਫਰੀਦਕੋਟ ਵਾਸੀਆਂ ਦੇ ਸਾਹਮਣੇ ਲੈ ਆਵਾਂਗੇ। ਇੱਕ ਇੱਕ ਕਰਕੇ ਮੈਂ ਹੁਣ ਡਿਪਾਰਟਮੈਂਟਾਂ ਦਾ ਤੁਹਾਡੇ ਨਾਲ ਡਿਸਕਸ ਕਰੂੰਗਾ। ਸਭ ਤੋਂ ਪਹਿਲਾਂ ਆਪਣਾ ਕਮੇਟੀ ਦਾ ਡਿਪਾਰਟਮੈਂਟ ਹੈ, ਜਿਹਦੇ ਵਿੱਚ ਕੀ ਮੇਨਲੀ ਸ਼ਹਿਰ ਦੀਆਂ ਪੱਚੀ ਵਾਰਡ ਆਉਂਦੇ ਆ।
ਸਭ ਤੋਂ ਪਹਿਲਾਂ ਤਾਂ ਉਹਨਾਂ ਨੂੰ ਪਿਛਲੇ ਪੰਦਰਾਂ ਸਾਲਾਂ 'ਚ ਗ੍ਰਾਂਟਾਂ ਕਿੱਥੋਂ ਆਈਆਂ? ਉਹਨਾਂ ਦੀ ਆਪਦੀ ਕੋਈ ਗ੍ਰਾਂਟ ਸੀ, ਸਟੇਟ ਨੇ ਕੋਈ ਗ੍ਰਾਂਟ ਦਿੱਤੀ ਜਾਂ ਸੈਂਟਰ ਨੇ ਕੋਈ ਗ੍ਰਾਂਟ ਦਿੱਤੀ? ਉਸ ਤੋਂ ਬਾਅਦ ਜੇ ਉਹ ਗ੍ਰਾਂਟਾਂ ਆਈਆਂ ਤੇ ਉਹ ਕਿੱਥੇ ਲੱਗੀਆਂ? ਸੈਨੀਟੇਸ਼ਨ ਦੇ ਵਿੱਚ ਕਿੰਨੇ ਪੈਸੇ ਆਏ ਤੇ ਕਿੰਨੇ ਲੱਗੇ? ਸਫਾਈ ਕਰਮਚਾਰੀ ਪਿਛਲੇ ਪੰਦਰਾਂ ਸਾਲਾਂ ਦੇ ਵਿੱਚ ਅਸੀਂ ਕਿੰਨੇ ਰੱਖੇ ਤੇ ਅੱਜ ਸਾਡੇ ਕੋਲ ਕਿੰਨੇ ਆ ਤੇ ਉਹ ਕਿੱਥੇ ਕਿੱਥੇ ਸਫਾਈ ਦੀ ਡਿਊਟੀ ਨਿਭਾ ਰਹੇ ਹੈ? ਨਾਲ ਹੀ ਜਿਹੜਾ ਸੋਲਿਡ ਵੇਸਟ ਮੈਨੇਜਮੈਂਟ ਦਾ ਜਿਹੜਾ ਸਿਸਟਮ ਹੈ, ਉਹ ਕਿਹੜੇ ਸਾਡੇ ਭਰਾ ਕੋਲੇ ਟੈਂਡਰ ਹੈ, ਉਹ ਟੈਂਡਰ ਕਿੰਨੇ ਦਾ ਹੋਇਆ ਤੇ ਉਹ ਟੈਂਡਰ ਕਿਸ ਤਰੀਕੇ ਦੇ ਨਾਲ ਕਾਰਜਕਾਰੀ ਦੇ ਵਿੱਚ ਚੱਲ ਰਿਹਾ ਹੈ। ਉਸ ਤੋਂ ਬਾਅਦ ਸ਼ਹਿਰ ਦੇ ਵਿੱਚ ਪੱਚੀ ਵਾਰਡਾਂ ਦੇ ਵਿੱਚ ਪਿਛਲੇ ਪੰਦਰਾਂ ਸਾਲਾਂ 'ਚ ਕਿੰਨੀਆਂ ਲਾਈਟਾਂ ਇੰਸਟਾਲ ਹੋਈਆਂ, ਕਿੰਨੀ ਵਾਰੀ ਰਿਪੇਅਰ ਕੀਤੀਆਂ ਗਈਆਂ ਤੇ ਅੱਜ ਕਿੰਨੀਆਂ ਲਾਈਟਾਂ ਚੱਲ ਰਹੀਆਂ। ਨਾਰਮਲੀ ਇਹ ਗੱਲ ਕਹਿਣੀ, ਜਿਹੜੇ ਸ਼ਹਿਰ ਵਾਸੀ ਹੁੰਦੇ ਆ, ਉਹ ਜਾਂਦੇ ਆ, ਉਹ ਤਾਂ ਕਮੇਟੀ ਦਾ ਸਿਰਫ ਇਹ ਚੀਜ਼ ਵੇਖਦੇ ਆ ਵੀ ਕੂੜਾ ਪਿਆ, ਲਾਈਟਾਂ ਸਹੀ ਨਹੀਂ। ਪਰ ਹੁਣ ਆਰਟੀਆਈ ਬੇਸਡ ਉਸ ਦਾ ਜਵਾਬ ਪਿਛਲੇ ਪੰਦਰਾਂ ਸਾਲਾਂ ਦਾ ਤੀਹ ਦਿਨਾਂ ਬਾਅਦ ਆਪਾਂ ਡਿਸਕਸ ਕਰਾਂਗੇ। ਦੂਜਾ ਮਹਿਕਮਾ ਪਬਲਿਕ ਵਰਕਸ, ਜਿਹੜਾ ਬੀ ਐਂਡ ਆਰ ਸੜਕਾਂ ਵਾਲਾ ਡਿਪਾਰਟਮੈਂਟ, ਉਹਨਾਂ ਨੇ ਪਿਛਲੇ ਪੰਦਰਾਂ ਸਾਲਾਂ ਦੇ ਵਿੱਚ ਕਿਲੋਮੀਟਰਾਂ ਦੇ ਹਿਸਾਬ ਦੇ ਨਾਲ ਕਿੰਨੀਆਂ ਸੜਕਾਂ ਬਣਾਈਆਂ, ਕਿੰਨੀਆਂ ਸੜਕਾਂ ਬਣਾ ਕੇ ਉਸ ਤੋਂ ਬਾਅਦ ਉਹਨਾਂ ਦੀ ਰਿਪੇਅਰ ਕਰਾਈ। ਇਹ ਚੀਜ਼ ਜਾਣਨੀ ਸਾਡੇ ਸ਼ਹਿਰ ਵਾਸੀਆਂ ਵਾਸਤੇ ਬਹੁਤ ਜ਼ਰੂਰੀ ਹੈ, ਕਿਉਂਕਿ ਕਹਿ ਦਿੰਦੇ ਆ ਜੀ ਵੀ ਅਸੀਂ, ਹਰੇਕ ਬੰਦਾ ਕਹਿ ਦਿੰਦਾ ਵੀ ਅਸੀਂ ਜੀ ਸਾਰੀਆਂ ਸੜਕਾਂ ਬਣਾਈਆਂ ਸੀ। ਜੇ ਸੜਕਾਂ ਬਣਾਈਆਂ ਸੀ ਤੇ ਲੋਕੀ ਟੁੱਟੀਆਂ ਸੜਕਾਂ ਤੇ ਹੀ ਕਿਉਂ ਤੁਰੇ ਫਿਰਦੇ ਆ? ਜੇ ਬਣਾਈਆਂ ਸੀ ਤਾਂ ਕਿੱਥੇ ਗਈਆਂ? ਇਹ ਚੀਜ਼ ਬਹੁਤ ਜ਼ਰੂਰੀ ਹੈ। ਜੇ ਕਰੋੜਾਂ ਰੁਪਈਆ ਸੜਕਾਂ ਤੇ ਲੱਗਿਆ ਹੈ ਤੇ ਉਹ ਹੁਣ ਆਰਟੀਆਈ ਦੇ ਵਿੱਚ ਸਾਹਮਣੇ ਆਊਗਾ, ਉਹ ਕਿਹੜੀ ਸੜਕ ਤੇ ਕਿੰਨੇ ਰੁਪਈਏ ਲੱਗੇ। ਇਹ ਮੈਂ ਵੀ ਜਾਣਦਾ ਤੇ ਮੇਰੇ ਸਾਰੇ ਪੱਤਰਕਾਰ ਭਰਾ ਵੀ ਜਾਣਦੇ ਆ। ਬੜੀਆਂ ਸੜਕਾਂ ਇਹੋ ਜਿਹੀਆਂ ਬਣੀ ਹੁੰਦੀ ਹੈ ਫਲਾਨੀ ਸੜਕ, ਬਣਾ ਦਿੰਦੇ ਲੀਡਰ ਦੂਜੀ ਸੜਕ, ਉਹ ਵੀ ਆਰਟੀਆਈਆਂ ਦੇ ਵਿੱਚ ਵੇਰਵਾ ਨਿਕਲੂਗਾ। ਇਹ ਸਾਰਾ ਮੈਂ ਤੁਹਾਡੇ ਨਾਲ ਵੀ ਸਾਂਝਾ ਕਰੂੰਗਾ, ਤੁਸੀਂ ਵੀ ਇਹਨਾਂ ਤੇ ਪੜਤੋਲ ਕਰਕੇ ਉਦੋਂ ਬਾਅਦ, ਪੜਤਾਲ ਤੋਂ ਬਾਅਦ ਆਪਾਂ ਇਹਦੇ ਤੇ ਸਾਰੀ ਡਿਬੇਟ ਦੁਬਾਰਾ ਰੱਖਾਂਗੇ। ਤੀਜਾ ਡਿਪਾਰਟਮੈਂਟ ਜਿਹੜਾ ਮੇਨ ਡਿਪਾਰਟਮੈਂਟ ਪੁਲਿਸ ਦਾ ਡਿਪਾਰਟਮੈਂਟ, ਜਿਹਨੂੰ ਕਿ ਹਰੇਕ ਬੰਦੇ ਨੂੰ ਪੁਲਿਸ ਤੱਕ ਕੰਮ ਪੈਂਦਾ। ਮੈਂ ਪਿਛਲੇ ਪੰਦਰਾਂ ਸਾਲਾਂ ਦੇ ਵਿੱਚ ਐਸਐਸਪੀ ਸਾਹਿਬ ਨੂੰ ਆਰਟੀਆਈ ਦੇ ਵਿੱਚ ਮੰਗਿਆ ਵੀ ਪਿਛਲੇ ਪੰਦਰਾਂ ਸਾਲਾਂ ਦੇ ਵਿੱਚ ਕ੍ਰਾਈਮ ਦਾ ਰੇਟ ਪਰ ਈਅਰ ਕੀ ਰਿਹਾ, ਕਿਹੜਾ ਪਰਚਾ, ਐਨਡੀਪੀਐਸ ਦਾ ਪਰਚਾ, ਗੈਂਗਸਟਰਿਜ਼ਮ ਦਾ ਪਰਚਾ, ਮਰਡਰ ਦਾ ਪਰਚਾ, ਅਟੈਂਪਟ ਟੂ ਮਰਡਰ ਦਾ ਪਰਚਾ, ਕਿਹੜੇ ਸਾਲ 'ਚ ਕਿੰਨੇ ਪਰਚੇ ਇਹਨਾਂ ਨੇ ਦਰਜ ਕੀਤੇ ਆ। ਕ੍ਰਾਈਮ ਦਾ ਰੇਟ ਤਾਂ ਉੱਥੋਂ ਹੀ ਪਤਾ ਲੱਗ ਸਕਦਾ ਨਾ ਜੀ ਵੀ ਜੇ ਕਿਸੇ ਸਾਲ 'ਚ ਘੱਟ ਹੋਇਆ ਜਾਂ ਵੱਧ ਹੋਇਆ, ਪੁਲਿਸ ਨੇ ਉਨੀਆਂ ਹੀ ਐਫ ਆਈ ਦੀਆਂ ਐਫ ਆਈ ਆਰਾਂ ਦਰਜ ਕੀਤੀਆਂ ਹੋਣੀਆਂ। ਉਦੋਂ ਅਗਲਾ ਮਹਿਕਮਾ ਡੀਸੀ ਦਫ਼ਤਰ, ਆਪਣਾ ਜਿਹੜਾ ਮੇਨ ਫਰੀਦਕੋਟ ਦਾ ਡੀਸੀ ਦਫ਼ਤਰ ਹੈ। ਕੋਈ ਵੀ ਜਿਹੜਾ ਡੀਸੀ ਦਫ਼ਤਰ ਹੈ, ਉਹ ਮੇਨਲੀ ਈਅਰ ਵਾਈਜ਼ ਉਹਨੂੰ ਫੰਡ ਉੱਤੋਂ ਸਾਰੇ ਜ਼ਿਲ੍ਹੇ ਵਾਸਤੇ ਇਕੱਠਾ ਉੱਥੋਂ ਅਲੱਗ-ਅਲੱਗ ਸੋਰਸਿਸ ਤੋਂ ਆਉਂਦਾ ਹੈ।
ਤੇ ਉਹ ਉਸ ਨੂੰ ਵੰਡ ਕੇ ਆਪਦੇ ਹਿਸਾਬ ਦੇ ਨਾਲ ਕਿਹੜੇ ਪੈਸੇ ਕਿੱਥੇ ਲੱਗਣੇ ਚਾਹੀਦੇ ਆ, ਉਹ ਲਾਉਂਦੇ ਆ। ਇਹ ਪਿਛਲੇ ਪੰਦਰਾਂ ਸਾਲਾਂ ਦਾ ਜਿਹੜਾ ਲੇਖਾ ਜੋਖਾ ਡੀਸੀ ਦਫ਼ਤਰ ਤੋਂ ਆਰਟੀਆਈ ਦੇ ਵਿੱਚ ਆਪਾਂ ਮੰਗਿਆ। ਉਦੋਂ ਅਗਲਾ ਮੇਨ ਜਿਹੜਾ ਲੋਕਾਂ ਵਾਸਤੇ ਮੇਨ ਡਿਪਾਰਟਮੈਂਟ ਹੈ, ਸਿਵਲ ਹਸਪੀਟਲ। ਸਾਡੇ ਫਰੀਦਕੋਟ ਦਾ ਹਸਪੀਟਲ ਦੇ ਵਿੱਚ ਜੇ ਪੰਦਰਾਂ ਸਾਲਾਂ ਦੇ ਵਿੱਚ ਕੀ ਰਿਕਾਰਡ ਰਿਹਾ, ਕਿੰਨੇ ਬੱਚਿਆਂ ਨੇ ਜਨਮ ਲਿਆ, ਕਿੰਨੇ ਬੱਚੇ ਉਦੋਂ ਬਾਅਦ ਇੱਕ ਸਾਲ ਦੇ ਵਿੱਚ ਉਹਨਾਂ ਨੂੰ ਪ੍ਰੋਬਲਮ ਆਈ ਹੈ, ਕਿੰਨੀਆਂ ਮਾਵਾਂ ਹੈ ਜਿਨ੍ਹਾਂ ਨੂੰ ਬਿਆਲੀ ਦਿਨਾਂ ਦੇ ਵਿੱਚ ਜਦੋਂ ਡਿਲੀਵਰੀ ਤੋਂ ਬਾਅਦ ਪ੍ਰੋਬਲਮ ਆਈ, ਇਹ ਸਾਰੀ ਰਿਕਾਰਡ, ਉਹਨਾਂ ਤੇ ਕਿੰਨੇ ਡਿਵੈਲਪਮੈਂਟ ਦੇ ਪੈਸੇ ਲੱਗੇ ਹੈ, ਕਿੰਨੇ ਉਹਨਾਂ ਨੇ ਲੋਕਾਂ ਨੂੰ ਈਅਰ ਵਾਈਜ਼ ਦਵਾਈਆਂ ਫ੍ਰੀ ਦਿੱਤੀਆਂ, ਕਿੰਨੇ ਆਯੁਸ਼ਮਾਨ ਸਕੀਮ ਦੇ ਵਿੱਚ ਲੋਕਾਂ ਨੇ ਕਿੰਨਿਆਂ ਨੇ ਉਹਦੇ ਵਿੱਚ ਸਹੂਲਤਾਂ ਲਈਆਂ ਈਅਰ ਵਾਈਜ਼। ਪਤਾ ਤਾਂ ਉੱਥੋਂ ਹੀ ਲੱਗੂਗਾ ਨਾ ਜੀ ਵੀ ਜੇ ਹੁਣ ਲੋਕ ਜ਼ਿਆਦਾ ਸਹੂਲਤ ਲੈ ਰਹੇ ਹੈ ਤਾਂ ਇਹਦਾ ਮਤਲਬ ਹੈ ਵੀ ਸਾਡੀ ਸਰਕਾਰ ਜਾਂ ਸਾਡੇ ਆਫੀਸਰ ਉਹਨੂੰ ਚੰਗਾ ਨਿਭਾ ਰਹੇ ਹੈ। ਪਿਛਲੇ ਸਾਲਾਂ ਵਿੱਚ ਕਿਉਂ ਨਹੀਂ ਇਹ ਰੇਟ ਵਧਿਆ ਜਾਂ ਘਟਿਆ, ਉਹ ਸਾਰੀ ਡਿਟੇਲ। ਉਦੋਂ ਅਗਲਾ ਸੈਕਟਰ ਜਿਹੜਾ ਮੈਂ ਐਜੂਕੇਸ਼ਨ ਦਾ ਕਵਰ ਕੀਤਾ, ਉਹਦੇ ਵਿੱਚ ਸਾਰੇ ਸਕੂਲ ਕਾਲਜਸ ਮੈਂ ਕਵਰ ਕੀਤੇ ਹੈ। ਉਹਦੀ ਸਕੂਲਾਂ ਦੀ ਆਰਟੀਆਈ ਅਲੱਗ ਹੈ ਤੇ ਕਾਲਜਸ ਦੀ ਅਲੱਗ ਹੈ। ਉਹਦਾ ਰੀਜ਼ਨ ਹੈ ਦੋਨੋਂ ਡਿਪਾਰਟਮੈਂਟ ਅਲੱਗ-ਅਲੱਗ ਹੈ। ਇਹਨਾਂ ਦੇ ਵਿੱਚ ਕਿੰਨੀ ਗ੍ਰਾਂਟ ਆਈ, ਪਿਛਲੇ ਪੰਦਰਾਂ ਸਾਲਾਂ ਦੇ ਵਿੱਚ ਕਿੰਨੇ ਉਸ ਸਕੂਲਾਂ ਕਾਲਜਾਂ ਦੇ ਵਿੱਚ ਬਾਥਰੂਮ ਸੀ, ਕਿੰਨੀਆਂ ਉਹਨਾਂ ਦੇ ਵਿੱਚ ਗ੍ਰਾਂਟਾਂ ਦੇ ਕਮਰੇ ਬਣੇ, ਕਿੰਨੇ ਕਮਰੇ ਅੱਜ ਤੱਕ ਹੈ, ਕਿੰਨੇ ਨਹੀਂ ਹੈ, ਉਹ ਡਿਟੇਲਡ ਆਪਾਂ ਮੰਗ ਲਈ। ਕਿੰਨੇ ਕੋਰਸਿਸ ਆਏ, ਸਰਕਾਰਾਂ ਸਕਾਲਰਸ਼ਿਪਸ ਦਿੰਦੀਆਂ ਪਰ ਈਅਰ ਵਾਈਜ਼ ਕਿੰਨੀਆਂ ਸਕਾਲਰਸ਼ਿਪਸ ਰਿਲੀਜ਼ ਹੋਈਆਂ, ਕਿੰਨੇ ਬੱਚਿਆਂ ਨੂੰ ਉਹਦਾ ਫਾਇਦਾ ਮਿਲਿਆ। ਮੈਂ ਇਹ ਸਾਰੀਆਂ ਆਰਟੀਆਈਆਂ ਤੁਹਾਨੂੰ ਤਾਂ ਦੇ ਰਿਹਾ ਤਾਂ ਜੋ ਮੈਂ ਮਾਨਯੋਗ ਸਾਡੇ ਸਾਬਕਾ ਐਮਐਲਏ ਕਿੱਕੀ ਢਿੱਲੋਂ ਜੀ ਅਤੇ ਬੰਟੀ ਰੁਮਾਣਾ ਜੀ ਨੂੰ, ਅਕਾਲੀ ਦਲ ਵਾਲਿਆਂ ਨੂੰ, ਬਾਈ ਜੀ ਹੋਰਾਂ ਨੂੰ ਇਹ ਦੱਸ ਸਕਾਂ ਵੀ ਇਹ ਆਰਟੀਆਈ ਦੇ ਕਾਪੀਆਂ ਮੈਂ ਤੁਹਾਨੂੰ ਵੀ ਬਾਈ ਜੀ ਭੇਜੂ। ਪਿਛਲੇ ਪੰਦਰਾਂ ਸਾਲਾਂ ਦਾ ਆਪਾਂ ਲੋਕਾਂ ਨੂੰ ਹੁਣ ਲੇਖਾ ਜੋਖਾ ਦੇ ਦਈਏ ਵੀ ਕਿਹਨੇ ਕੀ ਦਿੱਤਾ, ਕਿਉਂਕਿ ਇਹ ਤਾਂ ਹੈ ਨਹੀਂ ਵੀ ਕਹਿੰਦਾ ਤਾਂ ਹਰ ਕੋਈ ਬੰਦਾ ਵੀ ਮੈਂ ਬਹੁਤ ਕੁਝ ਕੀਤਾ। ਉਹ ਹੁਣ ਕਾਗਜ਼ੀ ਦੇ ਵਿੱਚ ਫਰੀਦਕੋਟ ਦੀ ਅਕਾਊਂਟੇਬਿਲਿਟੀ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਕਰਾਂਗੇ। ਤੀਹ ਦਿਨਾਂ ਦੇ ਵਿੱਚ ਵਿੱਚ ਇਹ ਆਰਟੀਆਈ ਆ ਜਾਊਗੀ ਤੇ ਤੁਹਾਡੇ ਮਾਧਿਅਮ ਦੇ ਥਰੂ ਮੈਂ ਸਾਰਿਆਂ ਨੂੰ ਇਹ ਬੇਨਤੀ ਕਰਨਾ ਚਾਹੂੰਗਾ ਵੀ ਇਹਨਾਂ ਆਰਟੀਆਈਆਂ ਤੇ ਸਟੱਡੀ ਜ਼ਰੂਰ ਕਰਿਆ ਜੀ। ਜੇ ਕਿਸੇ ਨੇ ਕੋਈ ਹੋਰ ਐਡੀਸ਼ਨਲ ਇਨਫੋਰਮੇਸ਼ਨ ਆਪ ਮੰਗਣੀ ਹੈ, ਮੈਂ ਕਾਪੀਆਂ ਤੁਹਾਨੂੰ ਦੇ ਰਿਹਾ, ਤੁਸੀਂ ਆਪਦੇ ਹਿਸਾਬ ਨਾਲ ਮੰਗ ਲਓ ਤੇ ਅਗਲੀ ਪ੍ਰੈਸ ਕਾਨਫਰੰਸ ਵਾਸਤੇ ਮੈਂ ਤੁਹਾਨੂੰ ਸੱਦਾ ਪੱਤਰ।
ਸੱਚਰ ਸਾਹਿਬ, ਇੱਕ ਛੋਟਾ ਜਿਹਾ ਸਵਾਲ ਹੈ। ਜਿਹੜਾ ਅ, ਕੁਸ਼ਲਦੀਪ ਢਿੱਲੋਂ ਨੇ ਸਵਾਲ ਉਠਾਇਆ ਸੀ ਡਿਬੇਟ ਦਾ, ਉਹ ਇਸ ਗੱਲ ਤੇ ਕੀਤਾ ਸੀ ਕਿ ਜਿਹੜੀ ਅ, ਨਗਰ ਕੌਂਸਲ ਦੀ ਆਰਥਿਕਤਾ ਬਿਲਕੁਲ ਖਤਮ ਹੋ ਚੁੱਕੀ ਹੈ। ਜਿਹੜੀ ਕਾਂਗਰਸ ਸਰਕਾਰ ਜਦੋਂ ਗਈ ਸੀ, ਦਸ ਕਰੋੜ ਸਮਥਿੰਗ ਦੀ ਜਿਹੜੀ ਐਫਡੀਆਂ ਛੱਡ ਕੇ ਗਈ ਸੀ, ਅੱਜ ਉਹ ਕਹਿੰਦੇ ਵੀ ਨਿਲ ਹੈ, ਇੱਥੇ ਜਿਹੜਾ ਬੈਲੈਂਸ ਹੈ ਨਿਲ ਹੈ। ਦੂਸਰਾ ਉਹਨਾਂ ਨੇ ਇਹ ਕਿਹਾ ਸੀਗਾ ਕਿ ਅਹ ਇਸ ਵਕਤ ਜਿਹੜੀ ਹੁਣ ਦੀ ਮੌਜੂਦਾ ਸਰਕਾਰ ਹੈ, ਇੱਕ ਪੈਸਾ ਨਵਾਂ ਵਿੱਤ ਕਮਿਸ਼ਨ ਤੋਂ ਬਿਨਾਂ ਹੋਰ ਕੋਈ ਪੈਸਾ ਜਿਹੜਾ ਕਮੇਟੀ ਨੂੰ ਨਹੀਂ ਮਿਲਿਆ। ਉਸ ਬਾਰੇ ਇਹ ਸਵਾਲ ਸੀਗਾ ਵੀ ਉਹ ਚੈਲੰਜ ਉਹ ਕੀਤਾ ਸੀ, ਉੱਥੇ ਤੁਸੀਂ ਕਿੱਥੇ ਸਟੈਂਡ ਕਰਦੇ?
ਬੇਸਿਕਲੀ ਸੇਠੀ ਸਾਹਿਬ, ਇਹਦੀ ਵੀ ਨਾ ਇੱਕ ਬਹੁਤ ਵੱਡਾ ਝੋਲ ਹੈ। ਵਿੱਤ ਕਮਿਸ਼ਨ ਦੇ ਪੈਸੇ ਇਹਨਾਂ ਨੂੰ ਆਉਂਦੇ ਰਹੇ ਆ, ਹੋਰ ਇਹ ਕਿਹੜੀਆਂ ਗ੍ਰਾਂਟਾਂ ਲੈ ਕੇ ਆਏ ਆ? ਇਸੇ ਕਰਕੇ ਤਾਂ ਆਰਟੀਆਈ ਪਾਈ ਹੈ ਨਾ ਜੀ।
ਸਰਕਾਰ 'ਚ ਤੁਸੀਂ ਵੀ, ਉਹ ਸਵਾਲ ਤਾਂ ਕਿਤੇ ਨਾ ਕਿਤੇ ਤੁਹਾਡੇ ਤੋਂ ਵੀ ਬਣਦਾ ਵੀ ਕਿਉਂ ਨਹੀਂ ਕਿਉਂ ਨਹੀਂ ਦਿੱਤੇ ਗਏ?
ਸਵਾਲ ਕਰੋ ਮੈਨੂੰ, ਮੈਂ ਤਾਂ ਆਪ ਕਹਿ ਰਿਹਾ ਜੀ, ਸਵਾਲ ਖੁੱਲ ਕੇ ਪੁੱਛੋ।
ਕਿਉਂਕਿ
ਮੈਂ ਉਸ ਸਵਾਲਾਂ ਨੂੰ, ਮੈਂ ਤੁਹਾਨੂੰ ਬੇਨਤੀ ਇਹੀ ਕੀਤੀ ਹੈ, ਇੱਕ ਕਹਿ ਦੇਣਾ ਜੀ ਅਸੀਂ ਬਹੁਤ ਕੰਮ ਕੀਤਾ ਹੈ, ਇੱਕ ਕਾਗਜ਼ਾਂ 'ਚ ਵੀ ਤਾਂ ਆਉਣਾ ਚਾਹੀਦਾ ਕੀ ਕੰਮ ਕੀਤਾ ਹੈ। ਸਭ ਨੂੰ ਪਤਾ ਹੈ ਪਿਛਲੇ ਪੰਜ ਸਾਲਾਂ ਦੇ ਵਿੱਚ ਕਾਂਗਰਸ ਸਰਕਾਰ ਦੇ ਵਿੱਚ ਕਮੇਟੀ ਦੇ ਵਿੱਚ ਕਿਹੜੇ ਟੈਕਸ ਦੇ ਪੈਸੇ ਕਿਹੜੀਆਂ ਕਮੇਟੀ ਦੀਆਂ ਜਗ੍ਹਾ ਲੋਕਾਂ ਦੇ ਨਾਂ ਕਰਾ ਕੇ ਟਰਾਂਸਫਰ ਕੀਤੇ ਗਏ ਆ। ਉਹ ਪੈਸੇ ਵੀ ਆਏ ਆ ਨਾ ਜੀ। ਉਹ ਇਸੇ ਕਰਕੇ ਹੀ ਆਰਟੀਆਈ ਬੇਸਡ ਮੈਂ ਚਾਹਣਾ ਹੈ ਵੀ ਗੱਲ ਆਪਾਂ ਕਾਗਜ਼ਾਂ ਤੇ ਕਰੀਏ, ਨਾ ਕਿ ਹਵਾ 'ਚ ਫੈਰ ਮਾਰੀਏ।
ਯਾਨੀ ਕਿ ਰਿਕਾਰਡ ਮਿਲਣ ਤੋਂ ਬਾਅਦ ਤੁਸੀਂ ਇੱਕ ਵਾਰੀ ਚੈਲੰਜ ਕਰੋਗੇ ਐਮਐਲਏ ਸਾਹਿਬ ਨੂੰ, ਐਕਸ ਐਮਐਲਏ ਸਾਹਿਬ ਨੂੰ?
ਮੈਂ ਅੱਜ ਮੈਂ ਰਿਕਾਰਡ ਮਿਲਣ ਤੋਂ ਬਾਅਦ ਨਹੀਂ ਜੀ, ਅੱਜ ਹੀ ਚੈਲੰਜ ਕਰ ਰਿਹਾ।
ਨਹੀਂ, ਅੱਜ ਤੁਸੀਂ ਕਹਿ ਰਹੇ ਹੋ ਨਾ ਵੀ ਅੱਜ ਤੁਸੀਂ ਕਹਿ ਰਹੇ ਹੋ ਵੀ ਆਰਟੀਆਈ
ਮੈਂ ਚੈਲੰਜ ਹੀ ਅੱਜ ਕਰ ਰਿਹਾ ਵੀ ਤਾਂ ਕਿ ਮੇਰੀ ਬੇਨਤੀ ਹੈ
ਨਹੀਂ, ਅੱਜ ਤਾਂ ਤੁਹਾਡੇ ਕੋਲ ਅੰਕੜਾ ਹੀ ਨਹੀਂ
ਥਰੂ ਜਾਣਕਾਰੀ ਮਿਲੀ।
ਸਰ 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 ਮੇਰੀ ਬੇਨਤੀ ਇਹੀ ਹੈ, ਚੈਲੰਜ ਹੀ ਮੇਰਾ ਇਹ ਹੈ ਵੀ ਮੈਂ ਜੀ ਆਰਟੀਆਈ ਪਾ ਕੇ ਉਹਨਾਂ ਤੋਂ ਡਾਟਾ ਮੰਗਿਆ ਤੇ ਮੈਂ ਸਾਬਕਾ ਐਮਐਲਏ ਸਾਹਿਬ ਤੋਂ ਵੀ ਉਮੀਦ ਕਰਦਾ, ਭਾਵੇਂ ਉਹ ਆਪ ਡਾਟਾ ਮੰਗ ਲੈਣ, ਨਹੀਂ ਤਾਂ ਜਿਸ ਦਿਨ ਡਾਟਾ ਮੈਨੂੰ ਰਿਸੀਵ ਹੋ ਜਾਂਦਾ, ਮੈਂ ਬਕਾਇਦਾ ਸਨਮਾਨ ਦੇ ਨਾਲ ਉਹ ਡਾਟਾ ਉਹਨਾਂ ਦੇ ਘਰ ਭੇਜ ਦਿਆਂ।
ਆਇਆ ਨਾ ਕੋਈ। ਇਹਦੇ ਇਹਦੇ ਇੱਕ ਹੋਰ ਆ ਕਿ ਜਿਹੜਾ ਤੁਸੀਂ ਇਹ ਆਰਟੀਆਈ ਅਪਲਾਈ ਕੀਤੀ ਆ ਪੰਦਰਾਂ ਸਾਲ ਦੀ, ਇਹ 'ਚ ਸਾਢੇ ਚਾਰ ਸਾਲ ਆਮ ਆਦਮੀ ਪਾਰਟੀ ਦੇ ਵੀ ਆ।
ਸੱਚਰ ਸਾਹਿਬ,
ਬਿਲਕੁਲ ਸਰ, ਅੱਜ ਤੱਕ ਦੀ ਮੈਂ ਆਰਟੀਆਈ ਅਪਲਾਈ ਕੀਤੀ, ਇੱਕ ਸੌ ਇੱਕ ਪਰਸੈਂਟ ਟੋਟਲੀ ਲੋਕਾਂ ਨੂੰ ਅਕਾਊਂਟੇਬਿਲਿਟੀ ਹੈ ਜਿਹੜਾ ਉਹਨਾਂ ਦੇ ਪੈਸੇ ਦਾ ਪਾਰਦਰਸ਼ਤਾ ਦੇ ਹਿਸਾਬ ਨਾਲ, ਟਰਾਂਸਪੇਰੈਂਟ ਸਿਸਟਮ ਹਿਸਾਬ ਨਾਲ।
ਸੱਚਰ ਸੱਚਰ ਸਾਹਿਬ, ਜੇ ਅ, ਤੁਹਾਡੀ ਪਾਰਟੀ ਦੀ ਸਰਕਾਰ ਦੇ ਸਮੇਂ ਦੌਰਾਨ ਜੇ ਪੈਸਾ ਘੱਟ ਆਇਆ ਜਾਂ ਨਾ ਆਇਆ, ਇਹ ਚੀਜ਼ ਸ਼ੋਅ ਹੁੰਦੀ ਹੈ, ਤਾਂ ਕਿਤੇ ਇਹ ਤਾਂ ਨਹੀਂ ਮੁੜ ਕੇ ਤੁਸੀਂ ਡਿਬੇਟ ਤੋਂ ਭੱਜ ਜਾਓਗੇ?
ਹੂੰ ਮੈਂ ਦੋ ਸੌ ਪਰਸੈਂਟ ਮੈਂ ਇਹੋ ਜਿਹਾ ਬੰਦਾ ਵੀਰੇ, ਮੇਰੀ ਗਲਤੀ ਹੋਵੇ ਨਾ ਹੋਵੇ, ਜੇ ਮੈਂ ਗਲਤ ਵੀ ਹਾਂ ਤਾਂ ਮੈਂ ਫਿਰ ਵੀ ਸਟੈਂਡ ਲਿਆ ਵਾ, ਖੜਾ ਮੈਂ ਮੈਂ ਨਹੀਂ ਭੱਜਦਾ ਜਨਾਬ।
ਚਲੋ, ਉਹ ਬਾਅਦ ਦੀ ਗੱਲ ਹੈ ਸਰ। ਹੁਣ ਦੇ ਜਿਹੜੀ ਆਪਾਂ ਮੌਜੂਦਾ ਹਾਲਾਤਾਂ ਦੀ ਗੱਲ ਕਰੀਏ, ਤੁਸੀਂ ਮੁੱਖ ਮੰਤਰੀ ਸਾਹਿਬ ਕੋਲ ਕੋਈ ਮੁੱਦਾ ਉਠਾਇਆ ਕਿ ਅਹ, ਜਿਹੜੀ ਫਰੀਦਕੋਟ ਦੀ ਨਗਰ ਕੌਂਸਲ ਨੂੰ ਕੋਈ ਫੰਡ ਜਾਰੀ ਕੀਤਾ ਜਾਵੇ ਤਾਂ ਕਿ ਸ਼ਹਿਰ ਦੀ ਡਿਵੈਲਪਮੈਂਟ ਹੋ ਸਕੇ?
ਕਿਉਂਕਿ ਪੰਦਰਵੇਂ ਵਿੱਤ ਕਮਿਸ਼ਨ ਦੇ ਵਿੱਚ ਵੀ ਫੰਡ ਨਹੀਂ ਮਿਲਿਆ।
ਸਭ ਤੋਂ ਪਹਿਲਾਂ ਮੁੱਖ ਮੰਤਰੀ ਸਾਹਿਬ ਕੋਲੇ ਵਾਰਡਬੰਦੀ ਦਾ ਇਤਰਾਜ਼ ਵੀ ਮੈਂ ਹੀ ਦਿੱਤਾ ਜਨਾਬ, ਵੀ ਸਾਡੇ ਸ਼ਹਿਰ ਦੇ ਵਸਨੀਕਾਂ ਦੀ ਪ੍ਰੋਬਲਮ ਆ ਰਹੀ ਹੈ ਜੀ, ਵਾਰਡਬੰਦੀ ਸਾਡੇ ਤੋਂ ਕਈ ਵਾਰੀ ਅਫਸਰਾਂ ਨੇ ਗਲਤ ਕਰਤੀ ਹੈ, ਲੋਕ ਵਿਚਾਰੇ ਆਪਦੇ ਪਾਸਪੋਰਟ ਤੇ ਆਧਾਰ ਦੇ ਵਿੱਚ ਆਪਦੇ ਐਡਰੈਸ ਨਾ ਚੇਂਜ ਕਰਾਉਂਦੇ ਫਿਰਨ। ਸਭ ਤੋਂ ਪਹਿਲਾਂ ਇਤਰਾਜ਼ ਮੈਂ ਕੀਤਾ। ਜਿਸ ਦਿਨ ਕੂੜੇ ਦੀ ਪ੍ਰੋਬਲਮ ਆਈ, ਸਭ ਤੋਂ ਪਹਿਲਾਂ ਮੰਗ ਮੈਂ ਕੀਤੀ। ਅਗਲੇ ਦਿਨ ਸਵੇਰੇ ਸਾਢੇ ਨੌ ਵਜੇ ਕੂੜਾ, ਉਹਨਾਂ ਨੂੰ ਪੁੱਛ ਲਓ ਉਹਨਾਂ ਨੂੰ ਚਿੱਠੀ ਕਿੱਥੋਂ ਆਈ ਹੈ। ਡਰਦੇ ਬੋਲਦੇ ਨਹੀਂ ਕਿਉਂਕਿ ਕਈ ਰੀਜ਼ਨ ਨਾ ਬੋਲਣ ਦੇ ਵੀ ਹੁੰਦੇ ਆ ਜਨਾਬ। ਤੇ ਦੂਜਾ, ਕਮੇਟੀ ਵਾਸਤੇ ਫੰਡਾਂ ਦੀ ਜਿਹੜੀ ਗੱਲ ਕਰਦੇ ਹੋ, ਸੀਵਰੇਜ ਵਾਸਤੇ ਅੱਜ ਤੋਂ ਤਿੰਨ ਮਹੀਨੇ ਪਹਿਲਾਂ ਦੀਆਂ ਚਿੱਠੀਆਂ ਤੁਹਾਨੂੰ ਮਾਰਕ ਕੀਤੀਆਂ ਵੀਆਂ, ਮਹਿਕਮਿਆਂ ਦੇ ਵਿੱਚ ਪਹੁੰਚੀਆਂ ਵੀਆਂ, ਬਜਟ ਐਲੋਕੇਟ ਵਾਸਤੇ ਪ੍ਰੋਪਰ ਉੱਤੇ ਦੁਬਾਰਾ ਚਿੱਠੀਆਂ ਗਈਆਂ, ਮੈਂ ਤੁਹਾਨੂੰ ਮੁਹੱਈਆ ਕਰਾਂਗਾ।
ਪਰ ਇਸ ਵਾਰ ਜਿਹੜਾ ਪੰਦਰਵਾਂ ਵਿੱਤ ਕਮਿਸ਼ਨ ਆ, ਉਹਦੇ ਵਿੱਚ ਫਰੀਦਕੋਟ ਨੂੰ ਨਹੀਂ, ਨਗਰ ਕੌਂਸਲ ਨੂੰ ਕੁਝ ਵੀ ਫੰਡ ਨਹੀਂ ਸਰਕਾਰ ਵੱਲੋਂ ਦਿੱਤਾ ਗਿਆ ਇਹਦੇ ਵਿੱਚ।
ਉਹਦਾ ਰੀਜ਼ਨ ਬਹੁਤ ਵੱਡਾ ਹੈ ਜੀ। ਵੇਖੋ, ਜਿਹੜੀ ਕਮੇਟੀ ਸੀ ਉਹ ਕਾਂਗਰਸ ਸਰਕਾਰ ਦੀ ਸੀ, ਤੇ ਜ਼ਿੰਮੇਵਾਰੀ ਵੀ ਕਾਂਗਰਸ ਸਰਕਾਰ ਦੀ ਕਮੇਟੀ ਦੀ ਵਿਦ ਆਫੀਸਰਸ ਦੇ ਬਣਦੀ ਹੈ। ਕੋਈ ਵੀ ਆਡਿਟ ਦੀ ਜਿਹੜੀ ਰਿਪੋਰਟ ਹੈ, ਜਿਹੜੇ ਮੌਜੂਦਾ ਉੱਥੇ ਬੰਦੇ ਬੈਠੇ ਆ ਉਹਨਾਂ ਨੇ ਦੇਣੀ ਹੈ, ਬਾਹਰ ਬੈਠੇ ਬੰਦਿਆਂ ਨੇ ਨਹੀਂ ਦੇਣੀ।
ਇਹ ਤਾਂ ਅਫਸਰਾਂ ਦੀ ਲਾਪਰਵਾਹੀ ਹੈ ਫਿਰ। ਅਬ ਮਿਹਨਤ ਅਫਸਰਾਂ ਨੇ ਕਰਨੀ ਸੀ ਨਾ।
ਦੋਨਾਂ ਦੀ ਮੈਂ ਤਾਂ ਮੈਂ ਤਾਂ ਸਮਝੂੰਗਾ ਕਾਂਗਰਸ ਸਰਕਾਰ ਦੀ ਵੀ ਲਾਪਰਵਾਹੀ ਹੈ। ਜੇ ਉੱਥੇ ਪ੍ਰਧਾਨ ਜੀ ਬੈਠੇ ਆ ਤਾਂ ਅਫਸਰਾਂ ਨੂੰ ਕੰਟਰੋਲ ਪ੍ਰਧਾਨ ਜੀ ਨੇ ਕਰਨਾ ਨਾ ਜੀ। ਚੈਕਿੰਗ ਕਿਹਨੇ ਕਰਨੀ ਹੈ? ਚੇਅਰਮੈਨ ਪ੍ਰਧਾਨ ਕਿਉਂ ਲੱਗਦੇ ਆ? ਇਸੇ ਗੱਲ ਕਰਕੇ ਲੱਗਦੇ ਆ, ਆਫੀਸਰਸ ਤੇ ਉਹਨਾਂ ਦੀ ਕੋਆਰਡੀਨੇਸ਼ਨ ਰਵੇ, ਇੱਕ ਬੰਦੇ ਤੇ ਨਾ ਪਾਈ ਜਾਵੇ ਨਾ ਜੀ ਗੱਲ।
ਸਰ, ਕਿਤੇ ਕਿ- ਕਿਤੇ ਸਰਕਾਰ ਤਾਂ ਨਹੀਂ ਵਿਤਕਰਾ ਕਰ ਰਹੀ? ਕਿਉਂਕਿ ਇੱਥੇ ਜਿਹੜਾ ਮੌਜੂਦਾ ਪ੍ਰਧਾਨ ਕਾਂਗਰਸ ਪਾਰਟੀ ਨਾਲ ਰਿਲੇਟਡ ਹੈ, ਔਰ ਕਿਤੇ ਸਰਕਾਰ ਤਾਂ ਨਹੀਂ ਵਿਤਕਰਾ ਕਰ ਰਹੀ ਜਾਣਬੁੱਝ ਕੇ ਲਿਸਟਾਂ ਤੋਂ?
ਹੂੰ। ਸਰਕਾਰ ਨੇ ਕੀ ਕੀਤਾ? ਪ੍ਰਧਾਨ ਜੀ ਜਾਂ ਉਹਦਾ ਆਫੀਸ਼ੀਅਲ ਦਾ ਪੈਨ ਫੜ ਲਿਆ ਕੇ ਜੀ ਵੀ ਤੁਸੀਂ ਸਾਈਨ ਨਹੀਂ ਕਰਨਾ, ਆਡਿਟ ਨਹੀਂ ਭੇਜਣਾ। ਤੁਸੀਂ ਪੁੱਛਿਆ ਜੇ ਸਰਕਾਰ ਨੇ ਕਿਤੇ ਤਾੜ ਤੂੜ ਤਾਂ ਨਹੀਂ ਲਿਆ ਕਿਸੇ ਨੂੰ ਵੀ ਇਹਨਾਂ ਨੇ ਆਡਿਟ ਕਰਕੇ ਨਹੀਂ ਭੇਜਿਆ ਜੀ? ਹੋ ਸਕਦਾ ਸਰਕਾਰ ਨੇ ਧੱਕੇ ਨਾਲ ਤਾੜ ਲਿਆ ਹੋਵੇ।
ਪਰ ਇੱਕ ਵੇਖਿਆ ਗਿਆ ਕਿ ਅ, ਜੋ ਢਿੱਲੋਂ ਵੱਲੋਂ ਚੈਲੰਜ ਕੀਤਾ ਗਿਆ ਸੀ, ਉਹ ਸਾਰਿਆਂ ਨੂੰ ਕੀਤਾ ਗਿਆ। ਇਹਦੇ ਉੱਪਰ ਆਮ ਆਦਮੀ ਪਾਰਟੀ ਦਾ ਹੋਰ ਕੋਈ ਵੀ ਆਗੂ ਜਾਂ ਕੋਈ ਵੀ ਅ, ਅਹੁਦੇਦਾਰ, ਕੋਈ ਵੀ ਇਹਦੇ ਵਿੱਚ ਨਹੀਂ ਅੱਗੇ ਆ ਰਿਹਾ। ਕੀ ਕਾਰਨ ਮੰਨਦੇ ਹੋ?
ਜਗਤਾਰ ਭਾਈ, ਆਪਦਾ ਆਪਦਾ ਸਿਸਟਮ ਹੈ,
ਉਹ ਤੁਸੀਂ ਵੀ ਇੱਕ
ਹੂੰ।
ਜਿਹਨੂੰ ਜੀ ਕਰਦਾ ਹੈ। ਬੇਸਿਕਲੀ ਗੱਲ ਹੋਣੀ ਚਾਹੀਦੀ ਹੈ ਡਾਕੂਮੈਂਟ ਬੇਸਡ ਗੱਲ। ਮੈਂ ਸਭ ਤੋਂ ਪਹਿਲਾਂ ਜਦੋਂ ਚੈਲੰਜ ਚੁਣਿਆ ਜਾਂ ਸੁਣਿਆ, ਉਦੋਂ ਬਾਅਦ ਮੈਂ ਉਹ ਤੇ ਵਰਕ ਕੀਤਾ ਵੀ ਇਹ ਜੇ ਚੈਲੰਜ ਲੈਣਾ ਹੈ ਤੇ ਭਗਤਾ ਪਿਛਲੇ ਪੰਦਰਾਂ ਸਾਲਾਂ ਦਾ ਰਿਕਾਰਡ ਲੋਕਾਂ ਨੂੰ ਦੇਣਾ ਪੈਣਾ ਹੈ। ਗੱਲਾਂ ਬਾਤਾਂ ਨਹੀਂ, ਗੱਲਾਂ ਬਾਤਾਂ ਚੈਲੰਜ ਐਕਸੈਪਟ ਕਰ ਲਓ। ਇਹ ਮੈਂ ਕਾਗਜ਼ਾਂ ਦੇ ਵਿੱਚ ਤੁਹਾਡੇ ਨਾਲ ਗੱਲ ਕਰ ਰਿਹਾ ਜਗਤਾਰ ਜੀ, ਮੈਂ ਤੁਹਾਨੂੰ ਕਾਪੀਆਂ ਵੀ ਦੇਵਾਂਗਾ। ਦੇਖੋ, ਬਿਨਾਂ ਗੱਲ ਤੋਂ ਮੈਂ ਚੈਲੰਜ ਪ੍ਰੋਪਰਲੀ ਐਕਸੈਪਟ ਕੀਤਾ, ਮੈਂ ਕਿਸੇ ਬਾਰੇ ਹੋਰ ਟਿੱਪਣੀ ਨਹੀਂ ਕਰਨਾ।
ਸੱਚਰ ਸਾਹਿਬ, ਤੁਸੀਂ ਕਿਹਾ ਵੀ ਇਹ ਚੈਲੰਜ ਐਕਸੈਪਟ ਮੈਂ ਕੀਤਾ, ਤੁਸੀਂ ਆਮ ਆਦਮੀ ਪਾਰਟੀ ਵੱਲੋਂ ਨਹੀਂ ਕਰ ਰਹੇ, ਤੁਸੀਂ ਆਮ ਸ਼ਹਿਰੀ ਵੱਲੋਂ ਕਰ ਰਹੇ ਹੋ।
ਬਤੌਰ ਭਾਜੀ ਜਿਹੜਾ ਵੀ ਕੋਈ ਵੀ ਪਾਰਟੀ ਦਾ ਬੰਦਾ ਹੁੰਦਾ ਹੈ, ਉਹ ਸ਼ਹਿਰੀ ਪਹਿਲਾਂ, ਪਾਰਟੀ ਦੇ ਨਾਲ ਬਾਅਦ ਚ ਜੁੜਿਆ। ਮੈਂ ਦੋਨੋਂ ਗੱਲਾਂ ਕਹੀਆਂ। ਮੈਂ ਬਤੌਰ ਸ਼ਹਿਰ ਨਿਵਾਸੀ ਅਤੇ ਆਮ ਆਦਮੀ ਪਾਰਟੀ ਦੇ ਲੀਡਰ ਹੋਣ ਦੇ ਨਾਤੇ ਉਹਨਾਂ ਦਾ ਚੈਲੰਜ ਐਕਸੈਪਟ ਕਰਦਾ।
ਇਹ ਹੁਣ ਤੱਕ ਤੁਹਾਡੇ ਨਿਗਾਹ 'ਚ ਗੱਲ ਕਿਉਂ ਨਹੀਂ ਆਈ, ਅੱਜ ਕਿਉਂ ਆਈ ਹੈ?
ਜਨਾਬ, ਉਹਨਾਂ ਨੇ ਚੈਲੰਜ ਹੀ ਪਰਸੋਂ ਲਿਆ।
ਇਹ ਜ਼ਰੂਰੀ ਨਹੀਂ ਚੈਲੰਜ ਤੋਂ ਬਾਅਦ ਹੀ ਗੱਲ ਕਰਨੀ।
ਜਨਾਬ, ਉਹਨਾਂ ਨੇ ਲਲਕਾਰਿਆ ਹੀ ਪਰਸੋਂ ਹੈ।
ਤੁਹਾਨੂੰ
ਹੁਣ ਜਿਸ ਜਿਸ ਦਿਨ ਜਿਸ ਬਾਰ ਜਾ ਕੇ ਜਦੋਂ ਬੰਦਾ ਲਲਕਾਰੂਗਾ, ਉਹਨਾਂ ਜਵਾਬ ਉਸੇ ਦਿਨ ਹੀ ਦੇਵਾਂਗੇ।
ਸੱਬਾ ਕਾਗਜ਼ਾਂ ਦਾ ਕਾਹਦੇ ਵਾਸਤੇ ਇਕੱਠਾ ਕੀਤਾ?
ਕੰਮ ਇਹ ਕੰਮ ਕਾਜ ਤਾਂ ਤੁਹਾਨੂੰ ਪਹਿਲਾਂ ਹੀ ਪਤਾ, ਚਲੋ ਨਹੀਂ ਹੋ ਰਹੇ, ਨਹੀਂ ਹੋਏ, ਪਹਿਲਾਂ ਆਵਾਜ਼ ਕਿਉਂ ਨਹੀਂ ਉਠਾਈ
ਹੂੰ
ਚਲੋ ਉਹ
ਤੁਸੀਂ?
ਮੈਂ ਪਿਛਲੇ ਇੱਕ ਸਾਲ ਤੋਂ, ਰੋਮਾਣਾ ਸਾਹਿਬ, ਤੁਸੀਂ ਜਿੰਨੀਆਂ ਵੀ ਚਿੱਠੀਆਂ ਮੈਂ ਪਾਈਆਂ ਜਾਂ ਉਹਨਾਂ ਤੇ ਕੀ ਜਵਾਬ ਆਇਆ ਜਾਂ ਕੀ ਗਵਰਨਮੈਂਟ ਨੇ ਉਹਨਾਂ ਤੇ ਸਟੈਪਸ ਲਏ ਆ, ਸਾਰਿਆਂ ਦੇ ਮੈਂ ਜਵਾਬ ਦੇਣ ਨੂੰ ਤਿਆਰ।
ਕਾਹਦੇ ਵਾਸਤੇ ਇਕੱਠਾ?
ਮਿਹਰਬਾਨੀ।